G K question on ਪੰਜਾਬੀ ਖਾਣਾ। ਪ੍ਰਸ਼ਨ ਪਹਿਲਾ, ਪੰਜਾਬ ਦਾ ਸਭ ਤੋਂ ਮਸ਼ਹੂਰ ਸਾਗ ਕਿਹੜਾ ਹੈ? ਸਰ੍ਹੋਂ ਦਾ ਸਾਗ। ਪ੍ਰਸ਼ਨ ਦੂਜਾ, ਮੱਕੀ ਦੀ ਰੋਟੀ ਆਮ ਤੌਰ 'ਤੇ ਕਿਸ ਮਹੀਨੇ ਜਾਂ ਮੌਸਮ ਵਿੱਚ ਖਾਧੀ ਜਾਂਦੀ ਹੈ? ਸਰਦੀਆਂ। ਪ੍ਰਸ਼ਨ ਤੀਜਾ, ਪੰਜਾਬੀ ਖਾਣਾ ਬਣਾਉਣ ਵਿੱਚ ਆਮ ਤੌਰ 'ਤੇ ਕਿਸ ਚੀਜ਼ ਦੀ ਬਹੁਤਾਤ ਹੁੰਦੀ ਹੈ? ਘਿਓ ਅਤੇ ਮੱਖਣ। ਪ੍ਰਸ਼ਨ ਚੌਥਾ, ਲੱਸੀ ਪੰਜਾਬ ਦਾ ਇੱਕ ਮਸ਼ਹੂਰ ਪੀਣ ਵਾਲਾ ਪਦਾਰਥ ਹੈ। ਇਹ ਕਿਸ ਤੋਂ ਬਣਦਾ ਹੈ? ਦਹੀਂ। ਪ੍ਰਸ਼ਨ ਪੰਜਵਾਂ, ਦਾਲ ਮੱਖਣੀ ਮੂਲ ਰੂਪ ਵਿੱਚ ਕਿਸ ਸੂਬੇ ਦੀ ਵਿਸ਼ੇਸ਼ਤਾ ਹੈ? ਪੰਜਾਬ। ਪ੍ਰਸ਼ਨ ਛੇਵਾਂ, ਅੰਮ੍ਰਿਤਸਰੀ ਕੁਲਚਾ ਕਿਸ ਚੀਜ਼ ਲਈ ਮਸ਼ਹੂਰ ਹੈ? ਇਸ ਦੀ ਭਰਾਈ, ਸਟੱਫਡ। ਪ੍ਰਸ਼ਨ ਸੱਤਵਾਂ, ਪੰਜਾਬੀ ਖਾਣੇ ਵਿੱਚ ਖਾਸ ਤੌਰ 'ਤੇ ਰੋਟੀ ਬਣਾਉਣ ਲਈ ਕਿਸ ਭਾਂਡੇ ਦੀ ਵਰਤੋਂ ਕੀਤੀ ਜਾਂਦੀ ਹੈ? ਤੰਦੂਰ। ਪ੍ਰਸ਼ਨ ਅੱਠਵਾਂ, ਪੰਜਾਬ ਵਿੱਚ ਸਵੇਰ ਦੇ ਨਾਸ਼ਤੇ ਵਿੱਚ ਆਮ ਕੀ ਖਾਧਾ ਜਾਂਦਾ ਹੈ? ਪਰਾਂਠੇ ਅਤੇ ਲੱਸੀ। ਪ੍ਰਸ਼ਨ ਨੌਵਾਂ, ਪੰਜੀਰੀ ਇੱਕ ਰਵਾਇਤੀ ਪੰਜਾਬੀ ਮਠਿਆਈ ਹੈ। ਇਹ ਕਿਸ ਮੌਸਮ ਵਿੱਚ ਜ਼ਿਆਦਾ ਖਾਧੀ ਜਾਂਦੀ ਹੈ? ਸਰਦੀਆਂ। ਪ੍ਰਸ਼ਨ ਦਸਵਾਂ, ਪੰਜਾਬ ਦੀ ਕਿਹੜੀ ਮਠਿਆਈ ਦੁੱਧ ਤੋਂ ਬਣਾਈ ਜਾਂਦੀ ਹੈ?
ਗਾਜਰ ਦਾ ਹਲਵਾ। ਪ੍ਰਸ਼ਨ ਬਾਰ੍ਹਵਾਂ, ਪੰਜਾਬੀ ਖਾਣੇ ਵਿੱਚ ਆਮ ਤੌਰ 'ਤੇ ਕਿਹੜੇ ਮਸਾਲੇ ਜ਼ਿਆਦਾ ਵਰਤੇ ਜਾਂਦੇ ਹਨ? ਗਰਮ ਮਸਾਲਾ, ਜੀਰਾ, ਧਨੀਆ ਪਾਊਡਰ। ਪ੍ਰਸ਼ਨ ਤੇਰ੍ਹਵਾਂ, ਪੰਜਾਬ ਵਿੱਚ ਚੌਲਾਂ ਤੋਂ ਬਣਨ ਵਾਲੇ ਕਿਹੜੇ ਪਕਵਾਨ ਮਸ਼ਹੂਰ ਹਨ? ਬਿਰਿਆਨੀ, ਖੀਰ, ਪੁਲਾਓ। ਪ੍ਰਸ਼ਨ ਚੌਦ੍ਹਵਾਂ, ਪੰਜਾਬੀਆਂ ਦੀ ਖੁਰਾਕ ਵਿੱਚ ਡੇਅਰੀ ਉਤਪਾਦਾਂ, ਦੁੱਧ, ਦਹੀਂ, ਮੱਖਣ ਦਾ ਕੀ ਸਥਾਨ ਹੈ? ਇੱਕ ਮਹੱਤਵਪੂਰਨ ਹਿੱਸਾ।